ਸੰਘਣੀ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ, ਸਵਾਰੀਆਂ ਨਾਲ ਭਰੀ ਬੱਸ ਪਲਟੀ ਖੇਤ ਦੇ ਵਿੱਚ। ਖਬਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲਾਲਾਬਾਦ ਤੋਂ ਰੋੜਾਂ ਵਾਲੀ ਪਿੰਡ ਨੂੰ ਜਾਣ ਵਾਲੀ ਇੱਕ ਲੋਕਲ ਬੱਸ ਜੋ ਕਿ ਧੁੰਦ ਦੇ ਕਾਰਨ ਖੇਤ ਦੇ ਵਿੱਚ ਪਲਟ ਗਈ। ਦਰਅਸਲ ਅੱਗੋਂ ਆ ਰਹੀ ਇੱਕ ਪਿਕਅਪ ਗੱਡੀ, ਜਿਸ ਦੀਆਂ ਲਾਈਟਾਂ ਲੋਕਾਂ ਦੇ ਦੱਸਣ ਮੁਤਾਬਕ ਨਹੀਂ ਚੱਲ ਰਹੀਆਂ ਸੀ, ਜੋ ਧੁੰਦ ਦੇ ਕਾਰਨ ਬੱਸ ਚਾਲਕ ਨੂੰ ਨਹੀਂ ਦਿਖ ਪਾਈ, ਤਾਂ ਬੱਸ ਚਾਲਕ ਉਸ ਗੱਡੀ ਨੂੰ ਬਚਾਉਣ ਲਈ ਬੱਸ ਸਾਈਡ ਦਿੰਦਾ ਏ, ਤਾਂ ਬੱਸ ਖਤਾਨਾਂ ਦੇ ਵਿੱਚ ਥੱਲੇ ਖੇਤ 'ਚ ਪਲਟ ਜਾਂਦੀ ਹੈ। ਹਾਲਾਂਕਿ ਇਹਦੇ ਵਿੱਚ ਕੁਝ ਸਵਾਰੀਆਂ ਦਾ ਨੁਕਸਾਨ ਹੋਇਆ ਹੈ, ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਨੇ, ਲੇਕਿਨ ਜਾਨੀ ਨੁਕਸਾਨ ਤੋਂ ਜਿਹੜਾ ਬਚਾ ਹੈ, ਮਾਲੀ ਨੁਕਸਾਨ ਕਿਤੇ ਨਾ ਕਿਤੇ ਇਸ ਬੱਸ ਦਾ ਦੇਖਿਆ ਜਾ ਸਕਦਾ ਹੈ। ਇਹ ਤਸਵੀਰਾਂ ਜਲਾਲਾਬਾਦ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਅ, ਸੰਘਣੀ ਧੁੰਦ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ। ਇਕੱਤਰ ਲੋਕਾਂ ਨੇ ਜਾਣਕਾਰੀ ਵੀ ਦਿੱਤੀ ਆ, ਆਖਰਕਾਰ ਇਹ ਕਿਸ ਤਰ੍ਹਾਂ ਹਾਦਸਾ ਹੋਇਆ, ਕਿਵੇਂ ਹਾਦਸਾ ਹੋਇਆ, ਇਸ ਦੀ ਪੂਰੀ ਜਾਣਕਾਰੀ ਵੀਡੀਓ 'ਚ ਅੱਗੇ ਸੁਣੋ।
ਵਾਪਰਿਆ ਬਾਈ ਜੀ?
ਇਹ ਹਾਦਸਾ ਜੀ, ਬੱਸ ਜਿਹੜੀ ਏ ਆਪਣੇ ਉਹ ਸਮਾਧ ਤੋਂ ਲੈ ਕੇ ਹਰਨੀ ਮਾਰਦੀ ਆਈ ਏ ਤੇ ਅੱਗੋਂ ਪਿਕਅਪ ਗੱਡੀ ਆ ਰਹੀ ਸੀ ਜੋ ਕਿ ਕਿੰਨੂ ਤੋੜਨ ਜਾਂਦੇ ਨੇ, ਕਾਠਗੜ੍ਹ ਦੀ ਗੱਡੀ ਏ, ਤੇ ਉਹ ਮਤਲਬ ਵੀ ਉਹਨੂੰ ਬਚਾਣ ਕਰਨ ਉਹ ਵਿੱਚ ਵੱਜ ਹੀ ਗਈ ਏ।
ਹੂੰ ਹੂੰ
ਉਹਨੂੰ ਬਚਾਣ ਕਰਨ ਬੱਸ ਸਾਈਡ ਦਿੱਤੀ ਤੇ ਬੱਸ ਜਿਹੜੀ ਪਲਟ ਗਈ ਤੇ ਉਹ ਜਿਹੜਾ ਪਿਕਅਪ ਗੱਡੀ ਵਾਲਾ ਸੀ ਰੁਕਿਆ ਹੀ ਨਹੀਂ, ਮਤਲਬ ਭਜਾਲ ਗਿਆ।
ਹੂੰ ਹੂੰ ਹੂੰ
ਉਹਦਾ ਫਰਜ਼ ਬਣਦਾ ਸੀ ਰੁਕਣਾ ਤੇ ਮਤਲਬ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ।
ਹੂੰ
ਉਹਦੇ ਵਿੱਚ ਕੋਈ ਹਥੌੜਾ ਜਾਂ ਜੈਕ ਜਾਂ ਕੋਈ ਚੀਜ਼ ਵੀ ਹੋਣੀ ਚਾਹੀਦੀ ਏ ਵੀ ਜਿਹਦੇ ਨਾਲ ਬਾਰੀ ਅੱਗੋਂ ਸ਼ੀਸ਼ਾ ਤੋੜ ਕੇ ਸਵਾਰੀ ਨੂੰ ਨਿਕਾਲਿਆ ਜਾਂਦਾ।
ਹੂੰ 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 ਫਿਰ ਕਿਵੇਂ ਨਿਕਲੀਆਂ ਸਵਾਰੀਆਂ?
ਸਵਾਰੀਆਂ ਜੀ ਵਿੱਚ ਇੱਕ ਸਿੰਘ ਸੀਗੇ ਜਿਹਨੇ ਵਿੱਚੋਂ ਲੱਤ ਮਾਰੀ ਤੇ ਲੱਤ ਮਾਰ ਕੇ ਤੇ ਸ਼ੀਸ਼ਾ ਅਗਲਾ ਤੋੜ ਕੇ ਤੇ ਉੱਥੋਂ ਸਵਾਰੀਆਂ ਸਾਰੀਆਂ ਕੱਢੀਆਂ ਬਾਹਰ।
ਹੂੰ ਹੂੰ
ਕੋ ਟੋਟਲ ਬੱਚੇ ਸਕੂਲ ਦੇ ਸੀ ਜੀ ਜ਼ਿਆਦੇ।
ਬੱਚ ਕੋਈ ਅਹ, ਸੱਟ ਫਿਰ ਕੋਈ ਸੱਟ ਖਰੋਚ ਵੀ ਆਈ ਹੈ?
ਸੱਟ ਇੱਕ ਕੁੜੀ ਦੀ ਮ- ਮੋਢਾ ਪਾਲੀ ਵਾਲੇ ਤੋਂ ਤੇ ਇੱਕ ਕੁੜੀ ਨੂੰ ਹੋਰ ਨੂੰ ਸੱਟ ਲੱਗੀ ਏ, ਉਹ ਦੱਸਦੇ ਪਏ ਨੇ ਪਤਾ ਨਹੀਂ ਵੀ ਉਹ ਕਿੱਥੇ ਵੱਜੀ ਏ, ਤੇ ਬਾਕੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂ ਹਾਂ ਹਾਂ, ਮਤਲਬ ਉਦਾਂ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ? ਹਾਂ
ਹਾਂ, ਤੇ ਕੁ- ਖਰੋਚਾਂ ਨੇ ਮਾੜੀਆਂ ਮੋਟੀਆਂ।
ਕਾਰਨ ਕੀ ਮੰਨਦੇ ਹੋ ਤੁਸੀਂ? ਧੁੰਦ ਨੂੰ ਕਾਰਨ ਮੰਨਦੇ ਹੋ ਜਾਂ ਫਿਰ ਸੜਕ ਤੇ ਬਰਮਾ ਹੀ ਹੈ ਨਹੀਂ ਗੀ ਇਹਨੂੰ ਕਾਰਨ ਮੰਨਦੇ?
ਇੰਦੀਆਂ ਬਰਮਾ ਹੀ ਹੈ ਨਹੀਂ ਜੀ, ਬਰਮਾ ਵੀ ਹੈ ਨਹੀਂ ਗੀ, ਕੋਈ ਸੜਕ ਦਾ ਕਸੂਰਵਾਰ ਏ ਜਿਹੜੇ ਇੱਕ ਜ਼ਿਮੀਂਦਾਰ ਵੱਢੀ ਜਾ ਰਹੇ ਨੇ, ਤੇ ਦੂਜਾ ਜੀ ਪਿਕਅਪ ਗੱਡੀ ਵਾਲੇ ਦਾ ਕਸੂਰ ਏ ਜਿਹਦੀਆਂ ਲਾਈਟਾਂ ਨਹੀਂ ਜਗੀਆਂ ਹੋਈਆਂ ਸੀ, ਬਿਨਾਂ ਲਾਈਟਾਂ ਤੋਂ ਆ ਰਿਹਾ ਸੀ ਤੇ ਜਿਸ ਕਾਰਨ ਮਤਲਬ ਵੀ ਆ ਕੇ ਤੇ ਸਿੱਧਾ ਵਿੱਚ ਮਾਰੀ।
ਹਾਂ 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 ਹੂੰ। ਅੱਛਾ, ਬਿਨਾਂ ਲਾਈਟਾਂ ਤੋਂ ਆ ਰਿਹਾ ਸੀਗਾ। ਹਾਂ, ਧੁੰਦ ਵਜ੍ਹਾ ਬਣੀ ਹੈ, ਜੇ ਧੁੰਦ ਨਾ ਹੁੰਦੀ ਤਾਂ ਕਲੀਅਰ ਦੇਖੀ ਜਾਣਾ ਸੀ।
ਆ ਮੋੜ ਤਾਂ ਕਲੀਅਰ ਦਿਸ ਜਾਣਾ ਸੀਗਾ ਜੀ।
ਹਾਂ, ਮਤਲਬ ਕਿ ਕਈ ਕਾਰਨ ਬਣ ਗਏ।
ਕਈ ਕਾਰਨ ਬਣ ਗਏ, ਵੱਡਾ ਕਾਰਨ ਜੀ ਸੜਕ ਦਾ ਤੇ ਉਹਦੀਆਂ ਲਾਈਟਾਂ ਦਾ,
ਹੁਣ ਹੂੰ ਹਾਂ, ਠੀਕ ਹੈ।
ਨਹੀਂ ਤੇ ਵਾਕਿਆ ਨਹੀਂ ਵਾਪਰਦਾ ਸੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ, ਕਾਠਗੜ੍ਹ ਦਾ ਪਿੰਡ ਹੈ ਸਾਡਾ, ਮੌਜੂਦਾ ਤਿੰਨ ਵਾਰ ਸਰਪੰਚ ਬਣਿਆ ਜੀ, ਮੇਰੇ ਚਾਚੇ ਦੇ ਮੁੰਡੇ।
ਕਿੱਥੋਂ ਦੇ ਰਹਿਣ ਵਾਲੇ? ਜੀ ਜੀ,
ਠੀਕ ਹੈ ਜੀ, ਅੱਜ ਹੁਣ ਵੀ ਸਰਪੰਚ ਹੈ ਜੀ।
ਠੀਕ ਠੀਕ।
ਹਾਂਜੀ।
ਕੀ ਹਾਦਸਾ ਵਾਪਰਿਆ?
ਸਰ, ਇਹ ਗੱਡੀ ਆ ਰਹੀ ਸੀਗੀ ਅੱਗੋਂ ਪਿਕਅਪ, ਉਹਦੀਆਂ ਲਾਈਟਾਂ ਸੀਗੀਆਂ ਬੰਦ ਤੇ ਉਹਨਾਂ ਯਕਦਮ ਜਦੋਂ ਲਾਈਟਾਂ ਬੰਦ ਸੀ, ਧੁੰਦ ਜ਼ਿਆਦਾ ਹੋਣ ਕਰਕੇ ਤੇ ਗੱਡੀ ਦਾ ਪਤਾ ਨਹੀਂ ਲੱਗਿਆ ਅੱਗੋਂ।
ਹਾਂ
ਉਹਨੇ ਲਿਆ ਕੇ ਵਿਚਾਲੇ ਠੱਲਤੀ ਆ।
ਹਾਂ।
ਜਮਾਂ ਟਾਇਰਾਂ ਦਾ ਨਿਸ਼ਾਨ ਇੱਥੇ ਜਾ ਕੇ ਢਲਤੀ। ਹੁਣ ਗੱਡੀ ਨੂੰ ਬਚਾਉਣ ਦੀ ਖਾਤਰ ਡਰਾਈਵਰ ਨੇ ਆਪਦੀ ਕੋਸ਼ਿਸ਼ ਕੀਤੀ ਹੈ ਵੀ ਜੇ ਬਚ ਬਚ ਸਕਦੀ, ਪਰ ਉਹ ਥਾਂ ਪੋਲਾ ਹੋਣ ਕਰਕੇ ਗੱਡੀ ਥੱਲੇ ਬੈਠ ਗਈ।
ਹਾਂ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਸੁਬਾਹ ਸਾਢੇ ਅੱਠ ਦੀ ਗੱਲ ਹੈ।
ਤੇ ਕਿੰਨੇ ਕੁ ਅਹ, ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਇਹਦੇ ਸੱਟਾਂ ਪੇਟਾਂ?
ਨੁਕਸਾਨ ਵੀਰੇ ਕਿਸੇ ਦਾ ਨਹੀਂ ਹੋਇਆ, ਸੱਟਾਂ ਨਹੀਂ ਲੱਗੀਆਂ ਕਿਸੇ ਤੇ ਵੀ, ਬਚ ਗਿਆ ਜਾਨੀ ਮਾਨੀ ਨੁਕਸਾਨ ਤੋਂ।
ਹੂੰ, ਬੱਸ ਦਾ ਨੁਕਸਾਨ ਹੋ ਗਿਆ।
ਬਾਕੀ ਬੱਸ ਦਾ ਨੁਕਸਾਨ ਹੋਇਆ ਵੀਰੇ ਸਾਰਾ।
ਤੇ ਉਹ ਜਿਹੜਾ ਪਿਕਅਪ ਵਾਲਾ ਸੀਗਾ, ਉਹ ਰੁਕਿਆ?
ਪਿਕਅਪ ਵਾਲਾ ਨਹੀਂ ਰੁਕਿਆ। ਜਿੰਨੇ ਨੂੰ ਅਸੀਂ ਸਵਾਰੀਆਂ ਕੱਢੀਆਂ ਨੇ, ਸ਼ੀਸ਼ਾ ਭੰਨ ਕੇ ਅੱਗੋਂ ਡਰਾਈਵਰ ਨੇ ਭੱਜਿਆ। ਜੋ ਮੈਂ ਪਿੱਛੋਂ ਆਇਆ ਸਵਾਰੀਆਂ ਸਾਰੀਆਂ ਨੂੰ ਲੈ ਕੇ, ਉਹਨੇ ਨੂੰ ਪਿਕਅਪ ਵਾਲਾ ਚਲਾ ਗਿਆ ਸੀ।
ਹੂੰ। ਅੱਛਾ, ਭੱਜ ਗਿਆ ਸੀ ਮੌਕੇ ਤੋਂ।
ਹਾਂਜੀ, ਖੜਿਆ ਨਹੀਂ।
ਕੋਈ ਪਤਾ ਲੱਗਾ ਕਿੱਥੋਂ ਦਾ ਸੀ, ਕੌਣ ਸੀ?
ਹਾਂ, ਉਹ ਇੱਥੋਂ ਆ ਪਿੰਡ ਵਾਲੇ ਦੱਸੀ ਜਾਂਦੇ ਵੀ ਇੱਥੋਂ ਕਾਠਗੜ੍ਹ ਦਾ ਹੈਗਾ।
ਹਾਂ।
ਬਾਕੀ ਹੁਣ ਸਾਨੂੰ ਤਾਂ ਇੰਨਾ ਨਹੀਂ ਪਤਾ, ਪਿੰਡ ਵਾਲੇ ਦੱਸੀ ਜਾਂਦੇ ਆ ਵੀ ਕਾਠਗੜ੍ਹ ਦਾ।
ਅੱਛਾ ਅੱਛਾ।
ਬਸ ਸਾਡੇ ਜਿੰਨੇ ਨੂੰ ਅਸੀਂ ਬਾਹਰ ਨਿਕਲੇ ਹਾਂ, ਸਵਾਰੀਆਂ ਅਸੀਂ ਕੱਢੀਆਂ ਨੇ, ਜਿੰਨੇ ਵੀ ਬੱਚੇ ਸੀਗੇ ਬਾਹਰ ਕੱਢੇ, ਪਰ ਸਾਡੇ ਬਾਹਰ ਆਉਂਦਿਆਂ ਨੂੰ ਉਹ ਚਲਾ ਗਿਆ ਸੀ ਇੱਥੋਂ, ਮੌਕੇ ਤੋਂ ਚਲਾ ਗਿਆ।
ਅੱਛਾ ਅੱਛਾ। ਠੀਕ ਹੈ। ਕੀ ਨਾਂ ਤੁਹਾਡਾ?
ਰਕੇਸ਼ ਕੁਮਾਰ, ਜੰਡ ਵਾਲਾ ਪਿੱਛੇ।
ਕਿੱਥੋਂ ਦੇ ਰਹਿਣ ਵਾਲੇ? ਚਲੋ।